ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA। ਉਮੀਦ ਕਰਦਾ ਤੁਸੀਂ ਸਭ ਠੀਕ ਹੋਵੋਗੇ। ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਹੁਸੈਨੀਵਾਲਾ ਕਬੱਡੀ ਕੱਪ। ਹੁਸੈਨੀਵਾਲਾ ਕਬੱਡੀ ਕੱਪ ਹਰ ਸਾਲ ਕਰਵਾਇਆ ਜਾਂਦਾ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਫਿਰੋਜ਼ਪੁਰ ਵੱਲੋਂ। ਵੱਡਾ ਕਬੱਡੀ ਕੱਪ ਆ ਇਸ ਸਾਲ ਜਿਹੜਾ ਕਰਵਾਇਆ ਜਾਂਦਾ। ਇਸ ਕਬੱਡੀ ਕੱਪ ਦੇ ਵਿੱਚ ਇਲਾਕੇ ਦਾ ਵੱਡਾ ਸਹਿਯੋਗ ਹੁੰਦਾ ਔਰ ਸਾਡੇ ਖੇਡ ਪ੍ਰਮੋਟਰਾਂ ਦਾ ਵੱਡਾ ਸਹਿਯੋਗ ਹੁੰਦਾ, ਜਿੱਥੇ ਸਾਡੇ ਬਿੰਦਰ ਇੰਗਲੈਂਡ ਜੀ ਸਾਡੇ ਮੋਢੀ ਨੇ ਇਸ ਕਬੱਡੀ ਕੱਪ ਦੇ ਸ਼ੁਰੂ ਤੋਂ ਲੈ ਕੇ ਜਿਹੜਾ ਕਬੱਡੀ ਕੱਪ ਚੱਲਦਾ ਆ ਰਿਹਾ ਤੇ ਵੱਡੇ ਯੋਗਦਾਨ ਸਾਡੇ ਉੱਘੇ ਖੇਡ ਪ੍ਰਮੋਟਰ ਬਿੰਦਰ ਇੰਗਲੈਂਡ ਜੀ ਔਰ ਨਾਲ ਸਾਡੇ ਲੈਂਬਰ ਕੰਗ ਜੀ ਇੰਗਲੈਂਡ ਤੋਂ ਤੇ ਨਾਲ ਸਾਡੇ ਅਜੈਬ ਸਿੰਘ ਜੀ ਗਿੱਲ ਗਾਦੜੀ ਵਾਲਾ ਕੈਨੇਡਾ, ਉਹ ਤੇ ਨਾਲ ਹੀ ਸਾਡੇ ਸਤਿਕਾਰਯੋਗ ਰਾਜਪਾਲ ਸਿੰਘ ਜੀ ਸਾਡੇ ਗਿੱਲ ਸਾਹਿਬ, ਰਾਜਪਾਲ ਸਿੰਘ ਜੀ ਗਿੱਲ USA ਵਾਲੇ ਇਸ ਕਬੱਡੀ ਕੱਪ ਦੇ ਵੱਡੇ ਯੋਗਦਾਨ ਦੇ ਰਹੇ ਨੇ ਔਰ ਨਾਲ ਸਮੁੱਚੇ ਸਾਡੇ NRI ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਔਰ ਸਾਡੀ ਸ਼ਹੀਦ ਭਗਤ ਸਿੰਘ ਰਾਜਗੁਰੂ ਮੈਮੋਰੀਅਲ ਸੁਸਾਇਟੀ ਫਿਰੋਜ਼ਪੁਰ ਵਾਲੇ ਸਾਡੇ ਸਾਰੇ ਵੀਰਾਂ ਦਾ ਧੰਨਵਾਦ ਆ ਜੋ ਰਲ ਮਿਲ ਕੇ ਵੱਡਾ ਮੇਲਾ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਕਰਵਾਉਂਦੇ ਨੇ। ਸਾਡੇ ਪ੍ਰਧਾਨ ਸਾਹਿਬ ਵਰਿੰਦਰ ਸਿੰਘ ਜੀ ਵੈਲ ਸਾਹਿਬ ਦਾ ਧੰਨਵਾਦ ਕਰਦੇ ਹਾਂ। ਬਹੁਤ ਹੀ ਵੱਡੀਆਂ ਜਿਹੜੀਆਂ ਸੇਵਾਵਾਂ ਇਸ ਮੇਲੇ ਦੇ ਵਿੱਚ ਹੁੰਦੀਆਂ ਨੇ। ਸਮੂਹ ਸੁਸਾਇਟੀ ਮੈਂਬਰ ਤਹਿ ਦਿਲੋਂ ਧੰਨਵਾਦ ਕਰਾਂਗੇ, ਰਲ ਮਿਲ ਕੇ ਬਹੁਤ ਵੱਡਾ ਮੇਲਾ ਕਰਵਾਉਂਦੇ ਨੇ। ਅੱਜ ਇਸ ਮੇਲੇ ਤੇ ਆਲ ਓਪਨ ਦੀਆਂ 8 ਕਲੱਬਾਂ ਦੇ ਮੈਚ ਤੇ ਕਬੱਡੀ ਮੇਰੇ ਵੀਰੋ ਜਿਹੜੇ ਮੁਕਾਬਲੇ ਕਰਵਾਏ ਜਾਣਗੇ 65 ਕਿਲੋ ਭਾਰ ਦੇ ਤੇ ਕਬੱਡੀ ਇੱਕ ਮੁਕਾਬਲਾ ਕਹਿੰਦੇ ਬਜ਼ੁਰਗਾਂ ਦਾ ਸ਼ੋਅ ਮੈਚ ਹੋਣਾ ਤੇ ਇੱਕ ਮੈਚ ਜਿਹੜਾ ਦੋਸਤੋ ਕਰਵਾਇਆ ਜਾਣਾ ਲੜਕੀਆਂ ਦਾ। ਔਰ ਦੋਸਤੋ ਆਓ ਅੱਗੇ ਮਿਲਦੇ ਹਾਂ ਆਪਾਂ ਪ੍ਰਬੰਧਕ ਵੀਰ, ਬਹੁਤ ਵਧੀਆ ਜਿਹੜੇ ਅਰੇਂਜਮੈਂਟ ਕੀਤਾ ਹੋਇਆ ਤੇ ਅੱਗੇ ਜਾਣਕਾਰੀ ਲੈਂਦੇ ਹਾਂ ਵੀ ਅੱਜ ਟੀਮਾਂ ਕਿਹੜੀਆਂ ਆ ਰਹੀਆਂ, ਕੌਣ ਕੌਣ ਖੇਡੂਗਾ, ਕਿਹੜੇ ਕਿਹੜੇ ਮੱਲ ਆ ਰਹੇ ਨੇ ਤੇ ਹੋਰ ਅੱਗੇ ਕੀ ਰਣਨੀਤੀ ਹੈ, ਕੀ ਵਿਉਂਤਬੰਦੀ ਆ, ਮਿਲਦੇ ਹਾਂ ਤੇ ਕਬੱਡੀ ਦੇ ਖਿਡਾਰੀਆਂ ਨਾਲ ਵੀ ਕਰਾਂਗੇ ਗੱਲਾਂ ਬਾਤਾਂ। ਮੈਂ ਤੁਹਾਡਾ ਨਵਦੀਪ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ। ਰਹੀਆਂ ਫੁੱਲ ਚੱਲ ਰਹੀਆਂ ਤੇ ਸੋ ਤਿਆਰੀਆਂ ਚੱਲ ਰਹੀਆਂ ਦੋਸਤੋ। ਬਹੁਤ ਵਧੀਆ ਮੇਲਾ ਜਿਹੜਾ ਹੁਸੈਨੀਵਾਲਾ ਕਬੱਡੀ ਕੱਪ ਹਰ ਸਾਲ ਕਰਵਾਇਆ ਜਾਂਦਾ ਤੇ ਕਬੱਡੀ ਦੇ ਜਿਹੜੇ ਕੱਪ ਆ ਚੁੱਕੇ ਆ, ਸਨਮਾਨ ਆ ਚੁੱਕੇ ਆ ਔਰ ਵੱਡੇ ਅੱਜ ਕੱਪ ਜਿਹੜੇ ਦਿੱਤੇ ਜਾਣੇ ਆ। ਸਾਡੇ ਸਾਰੇ ਪ੍ਰਬੰਧਕ ਵੀਰ ਆਪੋ ਆਪਣੀਆਂ ਤਿਆਰੀਆਂ 'ਚ ਰੁੱਝੇ ਹੋਏ ਆ ਔਰ ਉਧਰਲੇ ਪਾਸੇ ਸਾਡੇ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਤੋਂ ਲੈਂਦੇ ਆ ਜਾਣਕਾਰੀ। ਬਹੁਤ ਵਧੀਆ ਮੇਲਾ। ਆਓ ਜੀ, ਸਾਡੇ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਤੇ ਨਾਲ ਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਸਾਡੇ ਤੇ ਨਾਲ ਸਾਰੇ ਸਮੂਹ ਸੁਸਾਇਟੀ ਮੈਂਬਰ ਤੇ ਆਪੋ ਆਪਣੀਆਂ ਵੱਖੋ ਵੱਖ ਤਿਆਰੀਆਂ 'ਚ ਲੱਗੇ ਹੋਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਸੋ ਸੰਧੂ ਸਾਹਿਬ, ਇਹ ਮੇਲਾ ਕਦੋਂ ਤੋਂ ਚੱਲਦਾ ਆ ਰਿਹਾ ਆਪਣਾ ਜਿਹੜਾ ਕਬੱਡੀ ਕੱਪ ਆ?
ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ 2012 ਤੋਂ ਜਿਹੜਾ ਇਹ ਖੇਡ ਮੇਲਾ ਸ਼ੁਰੂ ਕੀਤਾ ਸੀ, ਇਕੱਲੀ ਕਬੱਡੀ ਨਹੀਂ, ਮਤਲਬ ਆਲ ਗੇਮਸ ਜਿਹੜੀਆਂ, ਦੇਸ਼ ਭਗਤੀ ਸਮਾਗਮ, ਪਲੇ ਵਗੈਰਾ।
ਹਾਂਜੀ। ਠੀਕ ਹੈ ਜੀ।
ਇਹ 2012 ਤੋਂ, ਉਦੋਂ ਸਾਡੇ ਡਿਪਟੀ ਕਮਿਸ਼ਨਰ ਸੀਗੇ ਮਨਜੀਤ ਸਿੰਘ ਨਾਰੰਗ, ਉਹਨਾਂ ਦੀ ਅਗਵਾਈ ਹੇਠ ਸ਼ੁਰੂ ਕੀਤਾ ਸੀ।
ਹਾਂਜੀ। ਹਾਂਜੀ।
ਉਦੋਂ ਤੋਂ ਲਗਾਤਾਰ ਦੇਖ ਲਓ 13 ਸਾਲ ਹੋ ਚੱਲੇ ਆ ਵੀ ਸਾਰੇ ਨੌਜਵਾਨ ਜਿਹੜੇ ਉਹ ਡਟੇ ਆਉਂਦੇ ਆ।
ਹਾਂਜੀ। ਠੀਕ ਹੈ ਜੀ। ਸੋ ਇਸ ਮੇਲੇ ਦੇ ਵਿੱਚ ਤੁਹਾਨੂੰ ਸਹਿਯੋਗ ਜਿਹੜਾ ਇਲਾਕੇ ਦੇ ਵਿੱਚੋਂ ਤੇ ਖੇਡ ਪ੍ਰਮੋਟਰਾਂ ਵੱਲੋਂ, NRI ਵੀਰਾਂ ਵੱਲੋਂ ਵਧੀਆ ਸਹਿਯੋਗ ਮਿਲਦਾ ਜੀ?
ਹਾਂ ਬਿਲਕੁਲ ਜੀ, ਦਿਨੋਂ ਦਿਨ ਅਸੀਂ ਮਤਲਬ ਸਹਿਯੋਗ ਸਾਡਾ ਵੱਧ ਰਿਹਾ।
ਹਾਂਜੀ।
ਸਭ ਤੋਂ ਵੱਡਾ ਸਹਿਯੋਗ ਮਤਲਬ ਇਸ ਸੁਸਾਇਟੀ ਦਾ ਕਹਿ ਲਓ ਮੁੱਢ ਜਾਂ ਇਸ ਖੇਡ ਮੇਲੇ ਦਾ ਮੁੱਢ ਜਿਹੜਾ ਹੈਗਾ ਉਹ ਬਿੰਦਰ ਇੰਗਲੈਂਡ ਹੈਗਾ।
ਹਾਂ, ਠੀਕ ਹੈ ਜੀ।
ਉਹ ਜਿਹੜਾ ਸਾਡੇ ਪਿੰਡ ਵਕੀਲਾਂ ਵਾਲੀ ਤੋਂ ਉਹ ਰਹਿਣ ਵਾਲੇ ਆ ਤੇ ਉਹ ਆਪਣੇ ਵੇਲੇ ਤੇ ਸਿਰੇ ਦੇ ਜਿਹੜੇ ਕਬੱਡੀ ਖਿਡਾਰੀ ਰਹੇ ਆ ਤੇ ਉਹ ਹੁਣ ਇੰਗਲੈਂਡ ਰਹਿੰਦੇ ਆ ਤੇ ਉਹਨਾਂ ਦੀ ਜਿਹੜੀ ਦਿਲੀ ਤਮੰਨਾ ਸੀ, ਉਹ ਪਹਿਲਾਂ ਹਰਜੀਤ ਜਿਹੜਾ ਕਬੱਡੀ ਕੱਪ ਬਾਜੇਖਾਨੇ ਕਰਾਉਂਦੇ ਸੀ, ਇਹ ਕਰਵਾਉਂਦੇ ਹੁੰਦੇ ਸੀ ਸਾਰੇ ਜਣੇ ਰਲ ਕੇ।
ਹਾਂ, ਹਾਂਜੀ ਹਾਂਜੀ। ਠੀਕ ਹੈ ਜੀ। ਹਾਂ, ਠੀਕ, ਲੈਂਬਰ ਕੰਗ ਜੀ।
ਹਾਂਜੀ, ਤੇ ਇਹ ਉਹਨਾਂ ਨੇ ਹੀ ਸਾਨੂੰ ਉਤਸ਼ਾਹਿਤ ਕੀਤਾ ਸੀ ਵੀ ਆਪਣੇ ਫਿਰੋਜ਼ਪੁਰ ਹੋਣਾ ਚਾਹੀਦਾ, ਜਿਸ ਨੂੰ ਮੁੱਖ ਰੱਖ ਕੇ ਉਦੋਂ 2012 ਚ ਸ਼ੁਰੂਆਤ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਮੁੱਢ ਜਿਹੜਾ ਬਿੰਦਰ ਇੰਗਲੈਂਡ ਹੀ ਆ, ਜਦੋਂ ਉਹ ਸਾਡੇ ਤੇ ਥਾਪੜਾ ਮਾਰਦਾ ਤੇ ਫਿਰ ਅਸੀਂ ਜਿਹੜੇ ਲੋੜੀਂਦੇ ਪ੍ਰਬੰਧ ਹੁੰਦੇ ਆ ਉਹ ਸਾਰੇ ਕਰਨ ਚ ਅਸੀਂ ਕਾਮਯਾਬ ਹੁੰਦੇ।
ਹਾਂਜੀ। ਠੀਕ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਵੱਖ-ਵੱਖ ਸਮੇਂ ਤੇ ਸਹਿਯੋਗੀ ਆਉਂਦੇ ਜਾਂਦੇ ਰਹਿੰਦੇ ਆ।
ਸੋ ਆਪਣੇ ਬਿੰਦਰ ਇੰਗਲੈਂਡ ਜੀ ਤੁਹਾਡੇ ਨਾਲ ਸ਼ੁਰੂ ਤੋਂ ਖੜੇ ਹੋਏ ਆ।
ਹਾਂ, ਮਤਲਬ ਇਹ ਸਾਨੂੰ ਖੜਾ ਕਰਨ ਚ ਮਤਲਬ ਉਹ ਸਾਡੀ ਧਿਰ ਹੀ ਉਹ ਆ, ਹਨਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਤੋਂ ਅਸੀਂ 12 ਤੋਂ ਖੜੇ ਤੇ ਉਸ ਤੋਂ ਬਾਅਦ ਹੁਣ ਜਿਵੇਂ ਲਹਿੰਬਰ ਸਿੰਘ ਕੰਗ ਜੀ, ਇਹ ਵੀ ਪਿਛਲੇ ਕੁਝ ਸਾਲਾਂ ਤੋਂ ਸਾਡੇ ਨਾਲ ਮਤਲਬ ਸਾਨੂੰ ਕਬੱਡੀਆਂ ਕਰਾਉਣ ਵੱਲ, ਹੋਰ ਖੇਡਾਂ ਕਰਾਉਣ ਵੱਲ ਉਤਸ਼ਾਹਿਤ ਕਰਦੇ ਰਹਿੰਦੇ ਆ।
ਹਾਂਜੀ। ਹਾਂਜੀ।
ਤੇ ਇਸ ਵਾਰ ਤੇ ਪਿਛਲੀ ਵਾਰ ਅਜੈਬ ਸਿੰਘ ਗਿੱਲ ਸਾਡੇ ਗਾਦੜੀ ਵਾਲੇ ਤੋਂ ਆ, ਇਹ ਕੈਨੇਡਾ ਰਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹਨਾਂ ਵੀਰਾਂ ਨੇ ਪਿਛਲੇ ਸਾਲ ਵੀ ਸਾਨੂੰ ਜਿਹੜਾ ਉਹ ਵੱਡੇ ਸਹਿਯੋਗ ਦਿੱਤੇ ਸੀ, ਇਸ ਵਾਰ ਵੀ ਉਹ ਕਹਿੰਦੇ ਆ ਵੀ ਜਿਹੜਾ ਸਮਾਜ ਨਰੋਆ ਤੰਦਰੁਸਤ ਸਿਰਜੋ ਤੇ ਨੌਜਵਾਨਾਂ ਦਾ ਧਿਆਨ ਜਿਹੜਾ ਨਸ਼ਿਆਂ ਤੋਂ ਭਟਕ ਕੇ ਖੇਡ ਗਰਾਊਂਡਾਂ ਵੱਲ ਕਰਨ ਲਈ ਤੁਸੀਂ ਦੱਸਿਆ ਕਰੋ ਕੀ ਚਾਹੀਦਾ।
ਹਾਂਜੀ। ਹਾਂਜੀ। ਜਿਵੇਂ ਜਿਵੇਂ ਆਪਣਾ ਮੇਲਾ ਵੱਧਦਾ ਜਾ ਰਿਹਾ ਤੇ ਆਪਣੇ ਨਾਲ ਖੇਡ ਪ੍ਰਮੋਟਰ ਜੁੜਦੇ ਜਾ ਰਹੇ ਆ।
ਹਾਂਜੀ, ਬਿਲਕੁਲ ਬਾਹਰ ਤੋਂ ਜੁੜ ਰਿਹਾ, ਜਿਵੇਂ ਇਸ ਵਾਰ ਨਵਾਂ ਸਾਡੇ ਨਾਲ ਜੁੜ ਗਿਆ ਰਾਜਪਾਲ ਸਿੰਘ ਗਿੱਲ, ਪਿੰਡ ਤੋਂ ਉਹਨਾਂ ਦਾ ਭੂਰੇ ਕਲਾਂ ਤੇ ਉਹ USA ਆ।
ਹਾਂਜੀ। ਇਸ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਵੀ ਐਤਕੀ ਬੜੀ ਵੱਡੀ ਹਿੰਮਤ ਮਾਰੀ, ਉਹ ਪਹਿਲੀ ਵਾਰ ਸਾਡੇ ਨਾਲ ਇਸ ਮੇਲੇ 'ਚ ਜੁੜੇ ਆ। ਤੇ ਜਿਵੇਂ ਤੁਸੀਂ ਦੱਸਿਆ ਵੀ ਹੁਣ ਨਵੇਂ ਨਵੇਂ ਜਿਹੜੇ ਸਾਡੇ ਨਾਲ ਜਿਹੜੇ ਸ਼ੌਂਕ ਰੱਖਦੇ ਆ ਜਾਂ ਜਿਹੜੇ ਚਾਹੁੰਦੇ ਆ ਵੀ ਜਿਹੜੀ ਪੰਜਾਬ ਦੀ ਧਰਤੀ ਤੇ ਇੱਕ ਵਾਰ ਫਿਰ ਤੋਂ ਮੇਲੇ ਲੱਗਣ, ਖੇਡ ਗਰਾਊਂਡਾਂ ਭਰਨ, ਉਹ ਵੀਰ ਸਾਡੇ ਨਾਲ ਜੁੜ ਰਹੇ ਆ ਤੇ ਇਸੇ ਕਰਕੇ 2012 ਤੋਂ ਅਸੀਂ 13ਵੇਂ ਸਾਲ 'ਚ ਪ੍ਰਵੇਸ਼ ਕੀਤਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ। ਹਾਂਜੀ। ਸੋ ਬਾਕੀ ਇਹ ਵੀ ਗੱਲ ਆ ਸੰਧੂ ਸਾਹਿਬ, ਜਦੋਂ ਆਪਾਂ ਸੱਚੀ ਨੀਅਤ ਨਾਲ ਕੋਈ ਵੀ ਕੰਮ ਕਰਦੇ ਹਾਂ ਤੇ ਵਾਹਿਗੁਰੂ ਆਪਣੀ ਬਾਂਹ ਫੜਦਾ। ਤੇ ਤੁਹਾਡੇ ਨਾਲ ਵੀ ਆਏ ਸਾਲ ਮੈਂ ਦੇਖਦਾ ਵੀ 1 2 3 ਜਿਹੜੇ ਬੰਦੇ NRI ਆਪਣੇ ਨਾਲ ਜੁੜਦੇ ਆ ਨਵੇਂ।
ਹਾਂਜੀ, ਹਾਂ, ਜੁੜ ਰਹੇ ਜੀ, ਜਿਹਦੇ ਕਰਕੇ ਸਾਨੂੰ ਖੇਡ ਮੇਲਾ ਕਰਾਉਣਾ ਥੋੜਾ ਸੌਖਾ ਹੋ ਰਿਹਾ, ਨਹੀਂ ਤਾਂ ਅਸੀਂ ਸਾਰਾ ਸਾਲ ਦੇਣਦਾਰੀਆਂ ਦਿੰਦੇ ਹੀ ਪਹਿਲੇ ਪੈਸੇ ਥੱਕ ਜਾਂਦੇ।
ਸੋ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸੋ ਬਹੁਤ ਵਧੀਆ ਤੁਸੀਂ ਮੇਲਾ ਇਸ ਸਾਲ ਕਰਵਾਉਂਦੇ ਹੋ ਤੇ ਇਸ ਸਾਲ ਜਿਹੜਾ ਤੁਸੀਂ ਕਬੱਡੀ ਕੱਪ ਕਰਵਾ ਰਹੇ ਹੋ ਤੇ ਕਿਹੜੇ ਕਿਹੜੇ ਵਜਨ ਆ ਤੇ ਕਿਹੜੇ ਕਬੱਡੀ ਆਲ ਓਪਨ ਦੀਆਂ ਕਿੰਨੀਆਂ ਕਲੱਬਾਂ ਤੇ ਕਿੰਨਾ ਪ੍ਰਾਈਜ਼ ਹੈ ਜੀ?
ਇਸ ਵਾਰ ਅਸੀਂ ਜਿਹੜੀ ਆਪਣੇ ਗਰਾਊਂਡ 'ਚ ਇੱਕ ਦਿਨ ਦਾ ਅਸੀਂ ਇੱਥੇ ਜਿਹੜਾ ਕਬੱਡੀ ਕੱਪ ਇੱਕ ਦਿਨ ਦਾ ਰੱਖਿਆ, ਅੱਗੇ ਸਾਡਾ 2 ਜਾਂ 3 ਦਿਨ ਦਾ ਹੁੰਦਾ।
ਠੀਕ ਹੈ ਜੀ।
ਤੇ ਇਹਦੇ 'ਚ ਲੜਕੀਆਂ ਦਾ ਜਿਹੜਾ ਹੈਗਾ ਸ਼ੋਅ ਮੈਚ ਤੋਂ ਇਲਾਵਾ ਬਜ਼ੁਰਗਾਂ ਦਾ ਸ਼ੋਅ ਮੈਚ ਆ। ਇਸ ਤੋਂ ਇਲਾਵਾ 65 ਕਿਲੋ ਜਿਹੜੇ ਲੜਕਿਆਂ ਦੇ ਮੁਕਾਬਲੇ ਅਸੀਂ ਉਹ ਰੱਖੇ ਹੋਏ ਆ, ਜਿਹਦੇ 'ਚ ਵੱਖ-ਵੱਖ ਟੀਮਾਂ, ਇੱਕ ਪਿੰਡ 'ਚ ਦੋ ਖਿਡਾਰੀ ਬਾਹਰ ਦੇ ਉਹਦੇ 'ਚ ਐਡਜਸਟ ਹੋ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੇਖੋ ਹੁਣ ਟੀਮਾਂ ਕਿੰਨੀਆਂ ਹੁੰਦੀਆਂ। ਤੇ ਜਿਹੜੇ ਓਪਨ ਕਲੱਬ ਰੱਖੇ ਆ, ਉਹਦੇ 'ਚ ਅੱਠ ਟੀਮਾਂ ਹੀ ਅਸੀਂ ਜਿਹੜੀਆਂ, ਅੱਠ ਕਲੱਬ ਹੀ ਜਿਹੜੇ ਉਹ ਬੁੱਕ ਕੀਤੇ ਆ।
ਠੀਕ ਹੈ।
ਅੱਠ ਅੱਠ ਹੀ ਖੇਡਣਗੇ।
ਤੇ ਉਹਨਾਂ ਦਾ ਪ੍ਰਾਈਜ਼ ਕਿੰਨਾ ਜੀ, ਪਹਿਲਾ ਇਨਾਮ?
ਪਹਿਲਾ ਇਨਾਮ 81,000 ਰੁਪਏ ਜਿਹੜਾ ਹੈਗਾ। ਹਾਂਜੀ। ਤੇ ਦੂਜਾ ਇਨਾਮ ਜਿਹੜਾ 61,000 ਰੁਪਏ ਹੈ ਤੇ ਬੈਸਟਾਂ ਨੂੰ 21-21 ਹਜ਼ਾਰ ਰੁਪਏ ਜਿਹੜੇ ਓਪਨ ਜਿਹੜਾ ਆਪਾਂ ਕਰਵਾ ਰਹੇ ਟੂਰਨਾਮੈਂਟ, ਉਹਦੇ 'ਚ ਇਹ ਪ੍ਰਾਈਜ਼।
ਠੀਕ ਹੈ ਜੀ। ਸੋ ਬਹੁਤ ਵਧੀਆ ਇਨਾਮ ਜਿਹੜੇ ਰੱਖੇ ਹੋਏ ਹੈਗੇ ਹੁਸੈਨੀਵਾਲਾ ਕਬੱਡੀ ਕੱਪ ਦੇ, 81,000, 61,000, ਬੈਸਟਾਂ ਦੇ ਲਈ 21-21 ਹਜ਼ਾਰ।
ਪਰ ਇਹਦੇ ਤੋਂ ਇਲਾਵਾ ਅਸੀਂ ਇਸ ਵਾਰ ਜਿਹੜਾ ਹੈਗਾ ਹਜ਼ਾਰਾਂ ਰੁਪਏ ਦੇ ਕੂਪਨ ਦਰਸ਼ਕਾਂ ਨੂੰ ਵੰਡ ਰਹੇ ਹਾਂ।
ਹਾਂਜੀ ਹਾਂਜੀ।
LED, cycle, ਹੋਰ ਜਿਹੜੇ ਘਰੇ ਵਰਤੋਂ ਆਉਣ ਵਾਲੇ ਹੁੰਦੀਆਂ ਸਾਡੀਆਂ ਵਸਤੂਆਂ, ਹਾਂਜੀ, ਉਹ ਦਰਸ਼ਕਾਂ ਦੇ ਵਿੱਚ ਅਸੀਂ ਮੁਫਤ ਕੂਪਨ ਵੰਡ ਰਹੇ ਹਾਂ।
ਸੋ ਇਹ ਇਸ ਸਾਲ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਦਰਸ਼ਕ ਵੀਰਾਂ ਦੇ ਲਈ ਵੀ, ਜਿੱਦਾਂ ਮੰਨ ਲਓ ਆਪਾਂ ਪਲੇਅਰਾਂ ਨੂੰ ਕੁਛ ਨਾ ਕੁਛ ਇਨਾਮ ਵੱਡੇ ਦਿੰਦੇ ਆ, ਤੇ ਆਪਾਂ ਦਰਸ਼ਕ ਵੀਰਾਂ ਦੇ ਲਈ ਵੀ ਜਿਹੜੇ ਖਾਸ ਇਨਾਮ ਕੱਢਣੇ ਆ।
ਹਾਂ, ਇਹ ਖਾਸ ਇਨਾਮ ਕੱਢ ਰਹੇ ਹਾਂ, ਜਿਵੇਂ LED ਹੋ ਗਿਆ, ਸਾਈਕਲ ਹੋ ਗਿਆ, ਮਤਲਬ ਇਦਾਂ ਦੇ ਅਸੀਂ ਜਿਹੜੇ ਉਹ 10-12 ਇਨਾਮ ਅਸੀਂ ਦਰਸ਼ਕਾਂ ਲਈ ਰੱਖੇ ਹੋਏ।
ਠੀਕ ਹੈ ਜੀ। ਠੀਕ ਹੈ ਜੀ। ਸੋ ਦਰਸ਼ਕ ਵੀਰਾਂ ਦੇ ਲਈ ਵੀ ਅੱਜ ਜਿੰਨੇ ਦਰਸ਼ਕ ਵੀਰ ਆਉਣਗੇ, ਉਹਨਾਂ ਦੇ ਫ੍ਰੀ ਕੂਪਨ ਜਿਹੜੇ ਲੱਕੀ ਡਰਾ ਪੈਣੇ ਆ, ਤੇ ਲੱਕੀ ਡਰਾ ਜਰੀਏ ਜਿਹੜੇ ਤੁਸੀਂ ਇਨਾਮ ਜਿਹੜੇ ਦਰਸ਼ਕਾਂ ਨੂੰ ਦੇਣੇ ਆ। ਸੋ ਅੱਜ ਦੇ ਮੇਲੇ ਤੇ ਦੇਖਾਂਗੇ ਵੀ ਲੱਕੀ ਦਰਸ਼ਕ ਕੌਣ ਹੋਣਗੇ। ਸੋ ਬਹੁਤ ਵਧੀਆ ਜਿਹੜਾ ਮੇਲਾ ਕਰਵਾ ਰਹੇ ਨੇ ਸਾਡੇ ਸਾਰੇ ਸੁਸਾਇਟੀ ਦੇ ਵੀਰ, ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਫਿਰੋਜ਼ਪੁਰ ਇਲਾਕੇ ਵੱਲੋਂ ਵੱਡਾ ਮੇਲਾ ਇਸ ਸਾਲ ਕਰਵਾਇਆ ਜਾਂਦਾ। ਤੇ ਦੋਸਤੋ, ਅੱਗੇ ਆਪਾਂ ਸਾਰੇ ਵੀਰਾਂ ਦੇ ਨਾਲ ਮਿਲਦੇ ਆਂਗੇ, ਗੱਲਾਂ ਬਾਤਾਂ ਕਰਾਂਗੇ। ਸੋ ਬਹੁਤ ਵਧੀਆ ਆਪੋ ਆਪਣੀਆਂ ਤਿਆਰੀਆਂ 'ਚ ਵੀਰ ਰੁੱਝੇ ਹੋਏ ਆ। ਸੋ ਇਸ ਮੇਲੇ ਤੇ ਅੱਜ ਟੀਮਾਂ ਵੀ ਨਾਮੀ ਬਣ ਰਹੀਆਂ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਹਲੇ ਉੱਚੇ ਨਹੀਂ, ਬਾਹਲੇ ਉੱਚੇ ਨਹੀਂ ਲਾਉਣੇ।
ਠੀਕ ਠਾਕ ਹੋ? ਵਧੀਆ, ਕੰਮ ਵਧੀਆ ਚੱਲ ਰਿਹਾ ਜੀ?
ਗਰਿੱਲ ਤੇ ਜਿਹੜੀ ਅੰਦਰ।
ਸਤਿ ਸ਼੍ਰੀ ਅਕਾਲ ਜੀ। ਓਕੇ ਹੈ ਜੀ ਕੰਮ? ਸੋ ਅੱਜ ਫਿਰ ਮਨਪਸੰਦੀਦਾ ਪਲੇਅਰ ਕਿਹੜਾ ਤੁਹਾਡਾ?
ਕਿੱਥੇ ਲਾਉਣੇ, ਉਸ ਹਿਸਾਬ ਤੇ।
ਸਾਰੀ ਮਨਪਸੰਦ ਆ। ਬਹੁਤ ਵਧੀਆ ਟੀਮਾਂ ਜਿਹੜੀਆਂ ਅੱਜ ਆ ਰਹੀਆਂ। ਉਧਰਲੇ ਪਾਸੇ ਬਹੁਤ ਵਧੀਆ ਜਿਹੜਾ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਆ ਸਾਡੇ ਸਾਰੇ ਪ੍ਰਬੰਧਕ ਵੀਰ। ਦੇਖੋ ਜੀ, ਇਧਰਲੇ ਪਾਸੇ ਗਰਾਊਂਡ ਦੀ ਬਿਲਕੁਲ ਤਿਆਰੀ ਹੋ ਚੁੱਕੀ ਆ ਤੇ ਥੋੜ੍ਹੇ ਸਮੇਂ ਤੱਕ ਜਿਹੜੇ ਕਬੱਡੀ 65 ਦੇ ਮੈਚ ਆਪਾਂ ਸ਼ੁਰੂ ਕਰਵਾਵਾਂਗੇ। ਉਸ ਤੋਂ ਬਾਅਦ ਕਬੱਡੀ ਆਲ ਓਪਨ ਦੀਆਂ ਅੱਠ ਕਲੱਬਾਂ ਦੇ ਮੈਚ, ਬਜ਼ੁਰਗਾਂ ਦਾ ਸ਼ੋਅ ਮੈਚ ਤੇ ਮੁਕਾਬਲੇ ਜਿਹੜੇ ਕਰਵਾਏ ਜਾਣਗੇ। ਇੱਕ ਲੜਕੀਆਂ ਦਾ ਸ਼ੋਅ ਮੈਚ, ਬਜ਼ੁਰਗਾਂ ਦਾ ਤੇ 65 ਕਿਲੋ ਭਾਰ ਦੇ ਮੈਚ ਹੋਣਗੇ। ਤੇ ਇਧਰਲੇ ਪਾਸੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਬੈਠੇ ਨੇ, ਨਾਲ ਸਮੁੱਚੇ ਮੈਂਬਰ ਸਾਹਿਬਾਨ, ਇਲਾਕੇ ਦੇ ਸਾਡੀਆਂ ਮਹਾਨ ਸ਼ਖਸੀਅਤਾਂ ਨੇ, ਪਤਵੰਤੇ ਸੱਜਣ ਨੇ, ਵੱਡੇ ਯੋਗਦਾਨ ਇਸ ਕਬੱਡੀ ਕੱਪ ਦੇ ਲਈ ਹੁੰਦੇ ਨੇ। ਸੋ ਤਹਿ ਦਿਲੋਂ ਧੰਨਵਾਦ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਹੋਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਫਿਰ ਤਿਆਰੀਆਂ ਫੁੱਲ ਆ ਜੀ?
ਫੁੱਲ ਤਿਆਰੀਆਂ, ਜਰਾ ਪਹਿਲਵਾਨਾਂ ਨੂੰ ਤੇ ਦਰਸ਼ਕਾਂ ਨੂੰ ਜਰਾ ਜਲਦੀ ਤੋਂ ਜਲਦੀ ਦਰਸ਼ਨ ਦੇਣ।
ਠੀਕ ਹੈ ਜੀ।
ਤੇ ਭਗਤ ਸਿੰਘ ਤੇ ਆ ਕੇ ਮੱਥਾ ਟੇਕ ਕੇ ਤੇ ਗਰਾਊਂਡਾਂ ਦੇ ਨਾਲ ਜੁੜਨ।
ਸਾਡੇ ਵਰਿੰਦਰ ਸਿੰਘ ਜੀ ਵੈੜ ਸਾਹਿਬ ਪ੍ਰਧਾਨ ਸਾਹਿਬ ਤੇ ਸਾਡੇ ਹੁੰਦਲ ਸਾਹਿਬ, ਸਾਰੀਆਂ ਸ਼ਖਸੀਅਤਾਂ ਬੈਠੀਆਂ ਨੇ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ ਸਾਡੇ ਵੀਰ ਜੋ ਹਰ ਸਾਲ ਵੱਡਾ ਮੇਲਾ ਕਰਵਾਉਂਦੇ ਨੇ ਆਏ ਸਾਲ 23 ਮਾਰਚ ਨੂੰ, ਪੱਕੀਆਂ ਜਿਹੜੀਆਂ ਤਰੀਕਾਂ ਨੇ। ਸੋ ਇਸ ਸਾਲ ਜੀ ਜਿਵੇਂ ਆਪਾਂ ਕਬੱਡੀ ਵਾਲੇ ਮੁੰਡਿਆਂ ਨੂੰ ਇਨਾਮ ਦੇ ਰਹੇ ਹਾਂ ਵੱਡੇ, ਤੇ ਦਰਸ਼ਕ ਵੀਰਾਂ ਦੇ ਲਈ ਵੀ ਮੈਂ ਸੁਣ ਰਿਹਾ ਵੀ
ਹਾਂਜੀ, ਬਿਲਕੁਲ ਜੀ ਬਿਲਕੁਲ, ਦਰਸ਼ਕਾਂ ਵਾਸਤੇ ਮੁਫਤ ਇਨਾਮ ਨੇ, ਕੋਈ ਪਰਚੀ ਨਹੀਂ ਕਟੀਚਣੀ।
ਠੀਕ ਹੈ ਜੀ।
ਬਿਲਕੁਲ, ਉਹਨਾਂ ਨੂੰ ਵੀ ਹਜ਼ਾਰਾਂ ਰੁਪਏ ਦੇ ਇਨਾਮ ਦੇ ਰਹੇ ਹਾਂ।
ਠੀਕ ਹੈ ਜੀ।
ਜ਼ਰੂਰ ਪਹੁੰਚਣ।
ਸੋ ਦਰਸ਼ਕ ਵੀਰਾਂ ਦੇ ਲਈ ਵੀ ਕਹਿੰਦੇ ਸਾਡੇ ਹੁਸੈਨੀਵਾਲਾ ਕਬੱਡੀ ਕੱਪ ਤੇ ਜਿਹੜੇ ਵੱਡੇ ਇਨਾਮ ਦਿੱਤੇ ਜਾਣੇ ਆ। ਸੋ ਉਧਰਲੇ ਪਾਸੇ ਰਣਨੀਤੀਆਂ ਬਣਾ ਰਹੇ ਨੇ ਸਾਡੇ ਪ੍ਰਧਾਨ ਜੀ, ਆਪਣੇ ਸਾਥੀਆਂ ਨਾਲ ਬੈਠੇ ਗੱਲਾਂ ਬਾਤਾਂ ਹੋ ਰਹੀਆਂ ਵੀ ਅੱਗੇ ਆਪਾਂ ਕੀ ਕੀ ਕਰਨਾ। ਸੋ ਉਧਰਲੇ ਪਾਸੇ ਮੈਂ ਦੇਖ ਰਿਹਾ ਵੀ ਸਾਡੇ ਬਾਉਂਸਰ ਆ ਗਏ ਆ ਜਿਨ੍ਹਾਂ ਨੇ ਅੱਜ ਡਿਊਟੀਆਂ ਨਿਭਾਉਣੀਆਂ, ਤੇ ਸਾਡੇ ਸਾਰੇ ਸਤਿਕਾਰਯੋਗ ਭਰਾ ਅੱਜ ਬੈਠੇ ਨੇ। ਆਓ ਜੀ, ਸਾਡੇ ਗੁਰਨਾਮ ਸਿੰਘ ਜੀ ਸ਼ੂਸ਼ਕ ਤੇ ਚਮਕੌਰ ਸਿੰਘ ਜੀ ਬਾਈ ਹਰ ਸਾਲ ਦੀ ਤਰ੍ਹਾਂ ਪੁਆਇੰਟਾਂ ਦੀਆਂ ਡਿਊਟੀਆਂ ਤੇ ਟਾਈਆਂ ਦੀਆਂ ਡਿਊਟੀਆਂ, ਸੌਰੀ ਮਾਫੀ ਚਾਹਾਂਗੇ, ਟਾਈਆਂ ਦੀਆਂ ਡਿਊਟੀਆਂ ਜਿਹੜੀਆਂ ਸਾਂਭਦੇ ਨੇ। ਤੇ ਬਾਈ ਚਮਕੌਰ ਆ। ਹੋਰ ਜੀ ਠੀਕ ਠਾਕ ਹੋ ਗੁਰਨਾਮ ਜੀ?
ਬਹੁਤ ਵਧੀਆ ਜੀ।
ਤੇ ਫੋਨ ਤੇ ਮੈਨੂੰ ਲੱਗਦਾ ਕੋਈ ਜ਼ਰੂਰੀ ਗੱਲ ਤਾਂ ਨਹੀਂ ਹੋ ਰਹੀ? ਸੋ ਅੱਜ ਫਿਰ ਟੀਮਾਂ ਵਧੀਆ ਬਣੀਆਂ ਹੋਈਆਂ ਜੀ?
ਟੀਮਾਂ ਜੀ ਸਾਡੇ ਵੱਲੋਂ ਤਾਂ ਵਧੀਆ ਬਣੀਆਂ ਹੋਈਆਂ, ਬਾਕੀ ਖਿਡਾਰੀਆਂ ਤੇ ਆ।
ਠੀਕ ਠੀਕ ਹੈ ਜੀ। ਸੋ ਆਪਣੇ ਮੁੰਡੇ ਆ ਰਹੇ ਆ ਆਪਣੇ ਫੂਲੇ ਵਰਗੇ ਅੱਜ?
ਹਾਂ, ਅਸੀਂ ਤਾਂ ਜ਼ੋਰ ਲਾਇਆ। ਨਹੀਂ ਜੀ, ਫੂਲੇ ਵਰਗੇ ਨਹੀਂ ਆ ਰਹੇ, ਉਹ ਵਾਪਸ ਜਾ ਰਹੇ ਕੱਲ ਨੂੰ ਆਸਟ੍ਰੇਲੀਆ, ਇਸ ਕਰਕੇ ਉਹ ਨਹੀਂ ਆ ਰਹੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਆਪਣੇ ਜਿਵੇਂ ਇਲਾਕੇ ਦੀ ਪੜਾਣੇ ਦੀ ਟੀਮ ਵੀ ਵਧੀਆ ਬਣਦੀ ਆ?
ਹਾਂਜੀ, ਪੜਾਉਣ ਦੀ ਟੀਮ ਬਣੂਗੀ, ਵਧੀਆ ਬਣੂਗੀ।
ਠੀਕ ਹੈ ਜੀ। ਤੇ ਪਿੰਡ ਵਾਲੇ ਮੁੰਡੇ ਦੂਜੇ ਤਾਂ ਆਪਣੇ ਆਉਣਗੇ ਅੱਜ ਖੇਡਣਗੇ?
ਦੂਜੇ ਕੋਸ਼ਿਸ਼ ਹੈਗੀ ਆ ਵੀ ਆਉਣਗੇ, ਮੁੰਡੇ ਮੈਨੂੰ ਮਿਲੇ ਸੀਗੇ ਆਉਣ ਲੱਗਿਆ, ਕਹਿੰਦੇ ਸੀ ਬਾਈ ਸਾਨੂੰ ਐਂਟਰ ਕਰਿਆ ਜੋ, ਅਸੀਂ ਆਵਾਂਗੇ, ਤੇ ਆਉਣਗੇ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਸੋ 8 ਕਲੱਬਾਂ ਦੇ ਮੈਚ ਹੋਣਗੇ ਤੇ ਟਾਈਆਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਬਾਈ ਗੁਰਨਾਮ ਜੀ, ਚਮਕੌਰ ਜੀ ਆਪਣੇ ਚੂਸ਼ਕ ਪਿੰਡ ਵਾਲੇ ਪਹੁੰਚੇ ਹੋਏ ਆ। ਤੇ 65 ਦੇ ਮੈਚ ਵੀ ਹੋਣੇ ਆ, ਤੇ ਅੱਜ 65 ਦੇ ਮੈਚ ਵੀ ਆ, ਲੜਕੀਆਂ ਦਾ ਸ਼ੋਅ ਮੈਚ ਵੀ ਆ। ਤੇ ਦੋਸਤੋ ਇੱਕ ਮੈਚ ਜਿਹੜਾ ਕਰਵਾਇਆ ਜਾਣਾ ਆਪਣਾ ਬਜ਼ੁਰਗਾਂ ਦਾ। ਸੋ ਬਜ਼ੁਰਗਾਂ ਦੀ ਟੀਮ ਕਿਹੜੀ ਹੈ ਆਪਣਾ ਬੁੱਕ ਕਰੀ ਹੋਈ?
ਬਜ਼ੁਰਗਾਂ ਦੀ ਭਾਜੀ ਨੂੰ ਪਤਾ ਜੀ, ਜਸਵਿੰਦਰ ਭਾਜੀ ਨੂੰ, ਉਹਨਾਂ ਨੂੰ, ਉਹਨਾਂ ਕੋਲੇ ਆ।
ਅੱਛਾ ਜੀ, ਠੀਕ ਹੈ ਜੀ। ਸੋ ਟੀਮਾਂ 65 ਦੀਆਂ ਐਂਟਰ ਹੋ ਚੁੱਕੀਆਂ ਜੀ?
ਗਰਾਊਂਡ ਬਣਾ ਲਈਏ, 65 ਦੀਆਂ ਹੋ ਗਿਆ ਜੀ, 7-8 ਟੀਮਾਂ ਹੋ ਗਈਆਂ ਜੀ।
ਠੀਕ ਠੀਕ ਹੈ ਜੀ, ਠੀਕ ਹੈ। ਸੋ ਧੰਨਵਾਦ ਜੀ। ਸੋ ਬਾਉਂਸਰ ਭਰਾ ਆਪਣੇ ਪਹੁੰਚਦੇ ਆ। ਕਿਹੜਾ ਗਰੁੱਪ ਆ ਵੀ ਆਪਣਾ ਬਾਉਂਸਰ ਵੀਰੋ? ਆਓ ਜੀ, ਸਾਡੇ ਹੀਰਾ ਬਾਉਂਸਰ ਗਰੁੱਪ ਫਿਰੋਜ਼ਪੁਰ ਵਾਲੇ ਵੀਰ ਵੱਡੇ ਵੱਡੇ ਡੌਲੇ ਤੇ ਐਡੇ ਐਡੇ ਸਰੀਰ ਲੈ ਕੇ ਪਹੁੰਚੇ ਹੋਏ ਆ। ਲੈ ਵੀ ਬਾਈ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਆ। ਸੋ ਭਰਾ ਸਾਡੇ ਵਿਸ਼ੇਸ਼ ਤੌਰ ਤੇ ਜਿਹੜੇ ਅੱਜ ਹੀਰਾ ਬਾਉਂਸਰ ਗਰੁੱਪ ਵਾਲੇ ਵੀ ਆ ਗਏ ਆ। 65 ਦੀਆਂ ਟੀਮਾਂ ਐਂਟਰ ਹੋ ਰਹੀਆਂ, ਤਿਆਰੀਆਂ ਫੁੱਲ ਆ। ਥੋੜੇ ਸਮੇਂ ਤੱਕ ਜਿਹੜਾ ਆਪਾਂ ਮੈਚ ਸ਼ੁਰੂ ਕਰਵਾ ਦਾਂਗੇ। ਲਓ ਵੀ ਗਰਾਊਂਡ ਦੀ ਜਿਹੜੀ ਦਾਇਰੇ ਵਾਲੀ ਲਾਈਨ ਲੱਗੀ ਹੋਈ ਆ, ਤੇ ਹੁਣ ਜਿਹੜੀ ਸੈਂਟਰ ਲਾਈਨ ਲਾ ਰਹੇ ਆ, ਸੈਂਟਰ ਲਾਈਨ ਲੱਗ ਜਾਣੀ ਆ, ਢੇਰੀਆਂ ਬਣ ਜਾਣਗੀਆਂ ਤੇ ਟਾਈਆਂ ਪਾ ਕੇ ਮੈਚ ਕਰਾਂਗੇ ਸ਼ੁਰੂ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ। ਮੈਂ ਤੁਹਾਡਾ NAVDEEP DABRIKHANA, ਹੋਰ ਵੀਡੀਓ ਇਦਾਂ ਦੀਆਂ ਲੈ ਕੇ ਆਉਂਦਾ ਰਹੂੰਗਾ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਡੇ ਸੁਸਾਇਟੀ ਮੈਂਬਰ ਸਾਹਿਬਾਨ, ਪ੍ਰਧਾਨ ਜੀ, ਸਮੂਹ ਸਾਡੇ ਵੀਰ ਰਣਨੀਤੀ ਅਗਲੀ ਬਣਾ ਰਹੇ ਨੇ। ਸੋ ਵਧੀਆ ਮੇਲਾ ਹਰ ਸਾਲ ਜਿਹੜਾ ਕਰਵਾਇਆ ਜਾਂਦਾ ਹੁਸੈਨੀਵਾਲਾ ਬਾਰਡਰ ਬਾਰੇਕੇ, ਆਏ ਸਾਲ ਕਬੱਡੀ ਦਾ ਵੱਡਾ ਮੇਲਾ। ਮਿਲਦੇ ਹਾਂ ਅੱਗੇ ਦੋਸਤੋ।
ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ। ਆਪਾਂ ਹੁਣ ਸ਼ਾਮ ਤੱਕ ਮਸਤ ਹੋ ਗਏ, ਬਸ ਠੀਕ ਹੈ, thank you. ਅਸੀਂ ਇੱਕ ਵਾਰ ਫਿਰ ਤੋਂ ਆਪਣੇ ਸਾਹਿਬ ਵੀਰ ਯੂਕੇ ਨੂੰ ਜੀ ਆਇਆਂ ਕਹਿੰਦੇ ਹਾਂ। ਉੱਥੇ ਬਿੰਦਰ ਇੰਗਲੈਂਡ ਅੰਕਲ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਦਕਾ ਅੱਜ ਜਿਹੜੀਆਂ ਰੌਣਕਾਂ ਲੱਗੀਆਂ, ਅੱਜ ਨਹੀਂ ਲੱਗੀਆਂ, ਹਰ ਸਾਲ ਉਹਨਾਂ ਦੇ ਸਦਕਾ ਰੌਣਕਾਂ ਲੱਗਦੀਆਂ। ਇਸ ਰੌਣਕ ਦਾ ਮੋਢੀ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਪਿਆਰ ਨਾਲ ਬਿੰਦਰ ਇੰਗਲੈਂਡ ਕਹਿੰਦੇ ਆ, ਜਿਨ੍ਹਾਂ ਆਪਣੇ ਸਮੇਂ 'ਚ ਬੜੀ ਵੱਡੀ ਕਬੱਡੀ
ਕੌਡੀ ਪੈ ਗਈ, ਚੱਕ ਲਾ ਵੇਖ। ਲਓ ਇਧਰਲੇ ਪਾਸੇ ਜੀਵਨ ਕਬੱਡੀ ਪਾਉਣ ਦੇ ਲਈ ਪੁਆਇੰਟ ਆਇਆ ਹੈ। ਲਓ ਹੋਲੇ ਪਾਸੇ, ਹੋਲੇ ਪਾਸੇ ਦਾ ਪੁਆਇੰਟ ਧਾਮੀ ਦਾ। ਮੈਚ ਸਮਾਪਤ। ਜੇ ਮੈਚ ਵਧੀਆ ਲੱਗਿਆ, ਕੋਈ ਤਾੜੀ ਮਾਰ ਦਿਓ ਸਾਰੇ ਵੀਰ।
ਜ਼ੋਰਦਾਰ ਤਾੜੀਆਂ ਮਾਰੋ ਸ਼ਹੀਦਾਂ ਦੇ ਨਾਂ ਤੇ। ਅੱਜ ਇਹਨਾਂ ਦਾ ਮੇਲਾ ਚੱਲਦਾ ਹੈ, ਇਹਨਾਂ ਦਾ ਮੇਲਾ ਚੱਲਦਾ। ਦੋਨਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਆ, ਰੱਬ ਵਰਗੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਮੇਲੇ ਨੂੰ ਦੇਖ ਰਹੇ। ਹਾਂਜੀ।
ਇਹ ਹਾਂ, ਜਿਹੜੇ ਮੈਚ ਦਾ ਲੇਖਾ ਜੋਖਾ ਤੁਹਾਨੂੰ ਦੱਸ ਦਈਏ, ਮਾਹੂ ਬੇਗੂ ਦੇ ਪੁਆਇੰਟ ਰਹੇ ਨੇ 17 ਤੇ ਸਾਧੂ ਵਾਲੇ ਦੇ ਪੁਆਇੰਟ 24.5 ਹੈ। ਜੇਤੂ ਟੀਮਾਂ ਦਾ ਇੱਕ ਇੱਕ ਕੈਪਟਨ ਟੈਕਨੀਕਲ ਸਟੇਜ ਦੇ ਕੋਲ ਆ ਜਾਓ, ਟਾਈਆਂ ਕੱਢਣ ਲੱਗੇ ਸੈਮੀ ਦੀਆਂ।
ਤੇ ਨਵਦੀਪ ਸਾਡਾ ਭਰਾ ਦਬੜੀਖਾਨਾ ਹੈ। ਇਹਨਾਂ ਲੜਕੀਆਂ ਦੇ ਬੱਚਿਆਂ ਦੇ ਬੋਲਾਂ ਦੀ ਸਾਂਝ ਪਾਉਣੀ, ਸਾਰੇ ਰਲ ਮਿਲ ਕੇ ਲਾਵਾਂਗੇ ਰੌਣਕਾਂ। ਰੱਬ ਮਿਹਰ ਕਰੇ ਸਾਰਿਆਂ ਦੇ ਉੱਤੇ। ਅੱਜ ਦਾ ਮੇਲਾ ਇੱਥੇ ਹੈ।